ਪਹਿਲੀ ਗੱਲ ਤਾਂ ਇੱਥੇ ਕਿਸੇ ਨੂੰ ਕੋਈ ਪੁੱਛ ਨਹੀਂ ਸਕਦਾ ਪਹਿਲਾ ਸੀ ਤੁਸੀਂ ਬੱਚਿਆਂ ਨੂੰ ਪੁੱਛ ਸਕਦੇ ਹੋ ਉਹ ਕਹਿੰਦਾ ਤੁਸੀਂ ਕੌਣ ਹੋ ਮੈਨੂੰ ਪੁੱਛਣ ਵਾਲੇ ਮੇਰੀ ਪਰਸਨਲ ਲਾਈਫ ਹੈ ਮੈਂ ਇੱਕ ਵਾਰ ਕਿਹਾ ਸੀ ਕਿ ਗੁਰੂ ਪਰਸਨਲ ਲਾਈਫ ਵਿੱਚ ਹੀ ਦਖਲ ਦੇ ਕੇ ਬੰਦੇ ਦੀ ਜ਼ਿੰਦਗੀ ਨੂੰ ਕਰਨਾ ਚਾਹੁੰਦੇ ਨੇ ਮੇਰੀਆਂ ਅੱਖਾਂ ਨੇ ਮੈਂ ਜਿਵੇਂ ਮਰਜ਼ੀ ਦੇਖਾਂ ਇਹ ਮੇਰੀ ਮਰਜ਼ੀ ਹੈ ਨਾ ਪਰ ਗੁਰੂ ਜੀ ਦਖਲ ਦੇ ਕੇ ਕਹਿਣਗੇ ਪਰ ਤਰਿਆ ਰੂਪ ਨਾ ਪੇਖੈ ਨੇਤਰ ਤੇਰੀ ਮਰਜ਼ੀ ਨਹੀਂ ਮੇਰੀ ਜੀਬ ਕਹਿ ਮੈਂ ਜੋ ਮਰਜ਼ੀ ਬੋਲਾਂ ਪਰ ਗੁਰੂ ਸਾਹਿਬ ਦਖਲ ਦੇ ਕੇ ਕਹਿਣਗੇ ਮਿੱਥਿਆ ਨਾਹੀ ਰਸਨਾ ਪਰਸ ਚਲੋ ਮੈਂ ਕਿਛ ਤੱਕ ਸਿਰ ਬ ਲਈ ਕੰਨ ਨੇ ਜੋ ਮਰਜ਼ੀ ਮੈਂ ਸੁਣਾ ਹਜ਼ੂਰ ਕਹਿਣਗੇ ਨਹੀਂ ਕਰਨ ਨਾ ਸੁਣੈ ਕਾਹੂ ਕੀ ਨਿੰਦਾ ਇਹ ਮੇਰੇ ਆਪਣੇ ਗਿਆਨ ਇੰਦਰੇ ਨੇ ਤੇਨ ਮੈਂ ਆਪਣੀ ਮਰਜ਼ੀ ਕਰਾਂ ਜੋ ਮਰਜ਼ੀ ਕਰਾਂ ਨਹੀਂ ਗੁਰਮੁਖੋ ਇਹੀ ਤਾਂ ਸਿੱਖੀ ਦਾ ਪਹਿਲਾ ਜਿਹੜਾ ਸਬਕ ਹੈ ਉਹ ਇਹ ਵੇ ਆਪਣੀ ਮਰਜ਼ੀ ਛੱਡ ਕੇ ਗੁਰੂ ਦੀ ਮਰਜ਼ੀ ਅਨੁਸਾਰ ਚੱਲਣਾ